ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੇ ਆਪਣਾ ਰੰਗ ਦਿਖਾਇਆ ਹੈ। ਤੇ ਇਸ ਮੁਹਿੰਮ ਤਹਿਤ ਕਈ ਅਪਰਾਧੀਆਂ ਨੂੰ ਨੱਥ ਪਾਈ ਗਈ ਹੈ, ਜਿਸ ਨਾਲ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਦੋ ਹਜ਼ਾਰ ਦੋ ਸੌ ਨੌਂ ਅਪਰਾਧੀ ਗ੍ਰਿਫਤਾਰ ਕੀਤੇ। ਇੰਨਾ ਹੀ ਨਹੀਂ, ਪੁਲਿਸ ਨੇ ਇੱਕੀ ਵੱਡੇ ਗੈਂਗਸਟਰਾਂ ਨਾਲ ਮੁਕਾਬਲਾ ਕਰਕੇ ਕਾਬੂ ਕੀਤਾ ਹੈ, ਜਦੋਂ ਕਿ ਅੱਠ ਸੌ ਪੱਚੀ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ ਵਿੱਚ ਵਰਤੇ ਇੱਕ ਹਜ਼ਾਰ ਅੱਠ ਸੌ ਅਠਾਹਠ ਹਥਿਆਰ ਅਤੇ ਪੰਜ ਸੌ ਇੱਕ ਵਾਹਨ ਵੀ ਬਰਾਮਦ ਕੀਤੇ ਹਨ।
ਫੋਰਸ ਬਣਾਈ, ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਸਰਦਾਰ ਹਰਜੋਤ ਸਿੰਘ ਬੈਂਸ।
ਬਾਹੇਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇਂ ਨਾ ਛੋੜੀਏ। ਸਪੀਕਰ ਸਾਹਿਬ, ਅੱਜ ਦਾ ਇਹ ਵਿਸ਼ੇਸ਼ ਸਦਨ ਮੇਰੇ ਪਿਤਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ। ਸਪੀਕਰ ਸਾਹਿਬ, ਆਪ ਜੀ ਦੇ ਰਾਹੀਂ ਤੇ ਇਸ ਪਾਕ ਪਾਵਨ ਪਵਿੱਤਰ ਸਦਨ ਦੇ ਰਾਹੀਂ ਮੈਂ ਸਾਰੇ ਕੁੱਲ ਕਾਇਨਾਤ ਨੂੰ ਇਹ ਦੱਸਣਾ ਚਾਹੂੰਗਾ ਕਿ ਅੱਜ ਜਿਸ ਵਤਨ ਦੇ ਉੱਤੇ, ਜਿਸ ਮੁਲਕ ਦੇ ਉੱਤੇ ਅਸੀਂ ਸਾਰੇ ਨਾਜ਼ ਕਰਦੇ ਹਾਂ, ਅਸੀਂ ਸਾਰੇ ਦੇਸ਼ ਵਾਸੀ ਨਾਜ਼ ਕਰਦੇ ਹਾਂ ਜਿਸ ਭਾਰਤ ਦੇ ਉੱਤੇ, ਉਸ ਭਾਰਤ ਦਾ ਜੋ ਅੱਜ ਸਰੂਪ ਹੈ ਉਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਰਕੇ। ਅਗਰ ਮੇਰੇ ਪਿਤਾ, ਮੇਰੇ ਗੁਰੂ ਸ਼ਹਾਦਤ ਨਾ ਦਿੰਦੇ ਤਾਂ ਇਸ ਦੇਸ਼ ਦਾ ਅੱਜ ਨਕਸ਼ਾ ਵੀ ਕੁਝ ਹੋਰ ਹੋਣਾ ਸੀ ਤੇ ਇੱਥੇ ਦਾ ਸਰੂਪ ਵੀ ਕੁਝ ਹੋਣਾ ਸੀ। ਤੇ ਸਾਰੀ ਪੂਰੇ ਦੇਸ਼ ਨੂੰ, ਹਰ ਸੂਬੇ ਦੀ ਸਰਕਾਰਾਂ ਨੂੰ ਤੇ ਕੇਂਦਰ ਸਰਕਾਰਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਵੱਡੀ ਕੋਈ ਸ਼ਹਾਦਤ ਨਹੀਂ ਤੇ ਇਹ ਪਰਬ ਹਰ ਸਾਲ ਮਨਾਉਣਾ ਚਾਹੀਦਾ ਹੈ। ਤੇ ਅੱਜ ਸਾਡੀ ਦੇਸ਼ ਦੀ ਏਕਤਾ, ਆਪ ਜੀ ਨੇ ਗੱਲ ਕੀਤੀ ਕਿ ਅੱਜ ਧਰਮਾਂ ਦੇ ਨਾਮ ਤੇ ਵਾਂਡੇ ਪਾਏ ਜਾ ਰਹੇ ਆ, ਇਸ ਤੋਂ ਵੱਡੀ ਕਿਹੜੀ ਮਿਸਾਲ ਹੋਊਗੀ? ਐਸੇ ਮਹਾਨ ਮੇਰੇ ਪਿਤਾ, ਐਸੇ ਮਹਾਨ ਮੇਰੇ ਗੁਰੂ ਕਿ ਜਦੋਂ ਕਿਸੇ ਹੋਰ ਦੀ ਧਰਮ ਦੇ ਉੱਤੇ ਜਦੋਂ ਹਿੰਦੂਆਂ ਦੇ ਧਰਮ ਦੇ ਉੱਤੇ ਜਦੋਂ ਦਿੱਕਤ ਆਈ ਤਾਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਦੀਵਾਰ ਖੜੀ ਕਰ ਦਿੱਤੀ। ਜਦੋਂ ਫੋਰਸਡ ਕਨਵਰਜਨ ਹੋ ਰਿਹਾ ਸੀ ਧਰਮ ਦਾ, ਮੇਰੇ ਸਤਿਗੁਰੂ ਨੇ ਉਹ ਦੀਵਾਰ ਖੜੀ ਕਰ ਦਿੱਤੀ। ਉਹ ਦੀਵਾਰ ਕੀ ਸੀ? ਆਪਣੀ ਸ਼ਹਾਦਤ ਦੇ ਕੇ ਆਪਣਾ ਸੀਸ ਕਟਾ। ਇੰਨੀ ਮਹਾਨ ਸ਼ਹਾਦਤ ਮੇਰੇ ਲਈ, ਤੇ ਇਹ ਗੱਲ ਮੈਂ ਆਪਣੇ ਦਿਲ ਦੀ ਡੂੰਘਾਈ ਤੋਂ ਕਰ ਰਿਹਾ, ਮੇਰੇ ਲਈ ਇਸ ਤੋਂ ਵੱਡੀ ਕੋਈ ਮਾਣ ਵਾਲੀ ਗੱਲ ਨਹੀਂ ਹੋ ਸਕਦੀ। ਮੈਂ ਹਮੇਸ਼ਾ ਕਹਿੰਦਾ ਕਿ ਦੁਨੀਆ ਦੇ ਵਿੱਚ ਅਗਰ ਕੋਈ ਸਭ ਤੋਂ ਵੱਡਾ ਖਿਤਾਬ ਹੈ, ਉਹ ਮੇਰੇ ਪਿਤਾ ਨੇ ਮੈਨੂੰ ਦਿੱਤਾ ਹੈ, ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਵੀ ਇੱਥੋਂ ਐਮਐਲਏ ਹੋਣਾ। ਇਹ ਐਸੀ ਧਰਤੀ ਹੈ ਤੇ ਮੈਂ ਕਿੰਨਾ ਵਡਭਾਗਾ, ਇਸ ਧਰਤੀ ਦਾ ਪ੍ਰਤਾਪ ਹੈ। ਮੇਰੀ ਮਿੱਟੀ ਜਿੰਨੀ ਵੀ ਔਕਾਤ ਨਹੀਂ, ਪਰ ਇਸ ਧਰਤੀ ਦਾ ਪ੍ਰਤਾਪ ਹੈ ਕਿ ਇੱਥੋਂ ਦੇ ਵਿਧਾਇਕ ਨੂੰ ਇਹ ਮੌਕਾ ਮਿਲ ਰਿਹਾ। ਰਾਜਨੀਤੀ ਦੇ ਵਿੱਚ ਹਰ ਐਮਐਲਏ ਦਾ ਸੁਪਨਾ ਹੁੰਦਾ ਮੈਂ ਐਮਐਲਏ ਬਣਾ ਤੇ ਚੰਡੀਗੜ੍ਹ ਜਾਵਾਂ। ਇਸ ਧਰਤੀ ਦਾ ਪ੍ਰਤਾਪ ਹੈ ਕਿ ਵਿਧਾਨ ਸਭਾ ਚੰਡੀਗੜ੍ਹ ਤੋਂ ਉੱਠ ਕੇ ਸ਼੍ਰੀ ਅਨੰਦਪੁਰ ਸਾਹਿਬ ਆ ਰਹੀ ਹੈ। ਇਹ ਸ਼ਹਿਰ, ਇਹ ਨਗਰੀ ਮੇਰੇ ਪਿਤਾ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁੱਲ ਜ਼ਮੀਨ ਖਰੀਦ ਕੇ ਵਸਾਈ। ਅੱਜ ਆਪਾਂ ਜਿੱਥੇ ਬੈਠੇ ਹਾਂ, ਇਸ ਦਾ ਨਾਮ ਆਪਣੀ ਮਾਤਾ ਜੀ ਦੇ ਨਾਮ ਦੇ ਉੱਤੇ ਚੱਕ ਨਾਨਕੀ ਰੱਖਿਆ। ਇਹ ਉਹ ਮਹਾਨ ਧਰਤੀ ਹੈ ਜਿੱਥੇ ਕਸ਼ਮੀਰੀ ਪੰਡਿਤ ਗੁਰੂ ਸਾਹਿਬ ਕੋਲ ਆਪਣੀ ਫਰਿਆਦ ਲੈ ਕੇ ਆਏ ਤੇ ਗੁਰੂ ਸਾਹਿਬ ਨੇ ਉਹਨਾਂ ਦੀ ਬਾਂਹ ਫੜੀ। ਇਸੀ ਧਰਤੀ ਤੋਂ ਗੁਰੂ ਸਾਹਿਬ ਨੇ ਦਿੱਲੀ ਨੂੰ ਚਾਲੇ ਪਾਏ, ਆਗਰੇ 'ਚ ਗ੍ਰਿਫਤਾਰੀ ਹੋਈ ਤੇ ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਗੁਰੂ ਸਾਹਿਬ ਦੇ ਸੀਸ ਨੂੰ ਅਦਬ ਤੇ ਸਤਿਕਾਰ ਨਾਲ ਅਨੰਦਪੁਰ ਸਾਹਿਬ ਲੈ ਕੇ ਆਂਦੇ ਆ। ਤੇ ਜਦੋਂ ਦਸਮ ਪਾਤਸ਼ਾਹ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲਦੇ ਆ ਤੇ ਸੀਨੇ ਨਾਲ ਲਾਉਂਦੇ ਆ ਤੇ ਕਹਿੰਦੇ ਆ, ਰੰਗਰੇਟੇ ਗੁਰੂ ਕੇ ਬੇਟੇ। ਤੇ ਗੁਰੂ ਸਾਹਿਬ ਬਚਨ ਕਰਦੇ ਆ ਕਿ ਤੁਸੀਂ ਸਾਡੇ ਪਿਤਾ ਦਾ ਸੀਸ ਨਹੀਂ ਲੈ ਕੇ ਆਏ, ਤੁਸੀਂ ਸਾਡਾ ਸੂਰਜ ਲੈ ਕੇ ਆਏ। ਇਹ ਉਹ ਮਹਾਨ ਧਰਤੀ ਹੈ, ਇਹ ਉਹ ਮਹਾਨ ਧਰਤੀ ਹੈ ਜਿੱਥੇ ਦਸਮ ਪਾਤਸ਼ਾਹ ਨੇ ਕੁੱਲ ਕਾਇਨਾਤ ਨੂੰ ਸਭ ਤੋਂ ਵੱਡਾ ਤੋਹਫਾ ਦਿੱਤਾ ਖਾਲਸੇ ਦੇ ਰੂਪ ਦੇ ਵਿੱਚ। ਇਸੀ ਧਰਤੀ ਦੇ ਉੱਤੇ ਗੁਰੂ ਸਾਹਿਬ ਦੇ ਚਰਨ ਪਏ, ਛੋਟ ਸਾਰੇ ਸਾਹਿਬਜ਼ਾਦੇ ਇੱਥੇ ਖੇਡੇ। ਇਹ ਇੰਨੀ ਪਾਵਨ ਪਵਿੱਤਰ ਧਰਤੀ, ਅੱਜ ਆਪਾਂ ਇੱਥੇ ਇਕੱਠੇ ਹੋਏ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕਰਨ। ਪੰਜਾਬ ਸਰਕਾਰ ਵੱਲੋਂ ਲਗਭਗ ਇੱਕ ਸਾਲ ਪਹਿਲਾਂ ਇਹ ਫੈਸਲਾ ਲਿਆ ਗਿਆ, ਬਜਟਰੀ ਪ੍ਰੋਵੀਜ਼ਨਸ ਕੀਤੀਆਂ ਗਈਆਂ। ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਆਪਣੀ ਅਗਵਾਈ ਹੇਠ ਇੱਕ ਕਮੇਟੀ ਬਣਾਈ ਗਈ, ਜਿਹਦੇ ਵਿੱਚ ਮੇਰੇ ਨਾਲ ਮੇਰੇ ਸਾਥੀ ਬਹੁਤ ਸਾਰੇ ਮੰਤਰੀ ਸਾਹਿਬਾਨ ਸਨ, ਸਾਰੇ ਆਫੀਸਰਸ, ਤੇ ਅਗਰ ਮੈਂ ਯਾਦ ਕਰਾਂ, ਹਰ ਹਫਤੇ ਰਿਵਿਊ ਹੁੰਦਾ ਸੀ ਤੇ ਖੁਦ ਮੁੱਖ ਮੰਤਰੀ ਸਾਹਿਬ ਹਰ ਮੌਕੇ ਦੇ ਉੱਤੇ ਕਿਵੇਂ ਚੱਲ ਰਹੀ ਹੈ ਤਿਆਰੀ, ਕਿਵੇਂ ਚੱਲ ਰਹੀ ਹੈ ਤਿਆਰੀ। ਤੇ ਅੱਜ ਅਸੀਂ ਇੱਥੇ ਖੜੇ ਹਾਂ, ਜਿਸ ਦਿਨ ਅਸੀਂ ਅਨਾਉਂਸ ਕੀਤਾ ਕਿ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ 'ਚ ਹੋਊਗਾ, ਤਾਂ ਸਾਰੀ ਦੁਨੀਆ ਇਹ ਸਵਾਲ ਪੁੱਛਦੀ ਸੀ ਕਿਵੇਂ ਹੋ ਸਕਦਾ, ਪਰ ਇਹ ਮਾਨ ਸਾਹਿਬ ਤੇ ਆਪ ਜੀ ਦਾ ਸਹਿਯੋਗ ਰਿਹਾ ਕਿ ਅੱਜ ਇਹ ਮੁਮਕਿਨ ਹੋਇਆ।
Thank you, thank you.
ਮਾਨਯੋਗ ਸਪੀਕਰ ਸਾਹਿਬ, ਜਿੱਥੇ ਅਸੀਂ ਇਹਨਾਂ ਦੇ ਵਿੱਚ ਜਿੱਥੇ ਸਮਾਗਮ ਚੱਲਦੇ, ਉਸ ਦੇ ਨਾਲ ਨਾਲ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਜਿੰਨੇ ਸਕੂਲ ਹੈ, ਚਾਹੇ ਉਹ ਸਰਕਾਰੀ ਚਾਹੇ ਪ੍ਰਾਈਵੇਟ, ਹਰ ਸਕੂਲ ਦੇ ਵਿੱਚ ਸਵੇਰੇ ਮਾਰਨਿੰਗ ਅਸੈਂਬਲੀ ਦੇ ਵਿੱਚ ਗੁਰੂ ਸਾਹਿਬ ਜੀ ਦਾ ਇਤਿਹਾਸ ਮਾਰਨਿੰਗ ਅਸੈਂਬਲੀ ਦਸ ਤੋਂ ਬਾਰਾਂ ਮਿੰਟ ਉਹ ਜਿਹੜਾ ਪੜਾਇਆ ਜਾ ਰਿਹਾ।
ਬਹੁਤ ਅੱਛਾ।
ਹਰ ਇੱਕ ਯੂਨੀਵਰਸਿਟੀ, ਹਰ ਇੱਕ ਕਾਲਜ, ਹਰ ਇੱਕ ਵਿਦਿਅਕ ਅਦਾਰੇ ਦੇ ਵਿੱਚ ਸੈਮੀਨਾਰਸ ਹੋ ਰਹੇ ਹੈ।
ਠੀਕ।
ਪੂਰੇ ਅਨੰਦਪੁਰ ਸਾਹਿਬ ਨੂੰ ਤਿਆਰ ਕਰਨ ਲਈ ਮੁੱਖ ਸਮਾਗਮਾਂ ਦੇ ਲਈ ਹਰ ਇੱਕ ਸੜਕ ਨੂੰ ਨਵਾਂ ਬਣਾਇਆ ਗਿਆ।
Thank you. ਕਰ ਲਓ ਜੀ ਕਨਕਲੂਡ।
ਮੈਂ ਬਾਨ ਸਪੀਕਰ ਸਾਹਿਬ, ਦੋ ਮਿੰਟ ਜਿਹੜੇ ਸਮਾਗਮ ਚੱਲ ਰਹੇ ਆ, ਇਸ ਦੇ ਨਾਲ ਨਾਲ ਪੂਰੇ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਆਪ ਜੀ ਦੇਖ ਸਕਦੇ ਹੋ, ਸੰਗਤ ਦੀ ਸਹੂਲਤ ਦੇ ਲਈ ਪਹਿਲੀ ਵਾਰੀ ਸ਼ਾਨਦਾਰ ਟੈਂਟ ਸਿਟੀਜ਼, ਪਾਰਕਿੰਗਸ, ਅਸੀਂ ਇੱਕ ਐਪ ਜਿਹੜੀ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਡਾਟ ਕਾਮ, ਇਸ ਦੇ ਨਾਲ ਨਾਲ ਈ ਰਿਕਸ਼ਾ, ਸ਼ਟਲ ਸਰਵਿਸਿਜ਼। ਤੇ ਮੈਂ ਵੀ ਦੱਸ ਦਵਾਂ ਕਿ ਜਿਵੇਂ ਪੰਜਾਬ ਦੇ ਬਾਕੀ ਸਮਾਗਮ ਹੁੰਦੇ ਆ, ਜੋੜ ਮੇਲੇ ਹੁੰਦੇ ਆ, ਹੋਲਾ ਮਹੱਲਾ ਹੁੰਦਾ, ਉੱਥੇ ਸਾਲਾਂ ਦੀ ਆਦਤ ਹੈ, ਪਰ ਇੱਕ ਪਹਿਲੀ ਵਾਰੀ ਕਿ ਇੰਨੇ ਵੱਡੇ ਸਮਾਗਮ ਜਿਹੜਾ ਹੈ ਇੱਕ ਉਹ ਮਨਾਇਆ ਜਾ ਰਿਹਾ। ਨਾਲ ਹੀ ਜਿਹੜਾ ਤੇਈ light and sound shows Punjab ਦੇ ਹਰ ਇੱਕ ਜ਼ਿਲ੍ਹੇ 'ਚ ਹੋਏ, ਜ਼ਮੀਨ ਤੋਂ ਲੈ ਕੇ ਆਸਮਾਨ ਤੱਕ। ਅਨੰਦਪੁਰ ਸਾਹਿਬ ਦੀ ਇਸੀ ਧਰਤੀ ਤੇ ਮੈਂ ਆਪ ਸਭ ਨੂੰ ਵੀ ਬੇਨਤੀ ਕਰੂੰਗਾ, ਅੱਜ ਸ਼ਾਮੀ ਛੇ ਵਜੇ ਡਰੋਨ ਸ਼ੋ ਹੋਊਗਾ ਤੇ ਆਸਮਾਨ ਤੱਕ, ਜ਼ਮੀਨ ਤੋਂ ਲੈ ਕੇ ਆਸਮਾਨ ਤੱਕ ਗੁਰੂ ਸਾਹਿਬ ਨੂੰ ਜਿਹੜੀ ਹੈ, ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕੀਤਾ ਜਾ ਰਿਹਾ। ਮੈਂ ਕਿਉਂਕਿ ਆਪ ਜੀ ਨੇ ਸਮੇਂ ਦੀ ਪਾਬੰਦੀ ਹੈ, ਮੈਂ ਅੰਤ ਦੇ ਵਿੱਚ ਸਿਰਫ ਇਹ ਗੱਲ ਕਹੂੰਗਾ, ਤੇ ਇਹ ਗੱਲ ਮੈਂ ਇੱਕ ਵਿਧਾਇਕ ਦੇ ਨਾਤੇ ਨਹੀਂ ਜਾਂ ਇੱਕ ਮੰਤਰੀ ਹੋਣ ਦੇ ਨਾਤੇ ਨਹੀਂ ਜਾਂ ਕੋਈ ਆਮ ਆਦਮੀ ਪਾਰਟੀ ਦੇ ਮੈਂਬਰ ਹੋਣ ਦੇ ਨਾਤੇ ਨਹੀਂ, ਔਨ ਰਿਕਾਰਡ ਇੱਕ ਸਿੱਖ ਵਜੋਂ ਕਹਿ ਰਿਹਾ। ਬਹੁਤ ਲੋਕ ਕਹਿੰਦੇ ਆ ਸਾਡੇ ਮੁੱਖ ਮੰਤਰੀ ਸਾਹਿਬ ਬਾਰੇ, ਮੈਂ ਦੱਸਦਾ ਜੀ ਕਿ ਜਿਸ ਤਰੀਕੇ ਨਾਲ ਇਹਨਾਂ ਸਮਾਗਮਾਂ ਦੇ ਲਈ ਜਦੋਂ ਵੀ ਅਸੀਂ ਜਾਂਦੇ ਸੀ ਕਿ ਕਿੰਨਾ ਬਜਟ, ਉਹ ਕਹਿੰਦੇ ਸੀ ਲੱਖੀ ਸ਼ਾਹ ਵੰਜਾਰੇ ਨੇ ਆਪਣਾ ਘਰ ਫੂਕ ਦਿੱਤਾ, ਆਪਣੇ ਘਰ ਨੂੰ ਅੱਗ ਲਾ ਦਿੱਤੀ, ਇਸ ਕਰਕੇ ਤੁਸੀਂ ਪੈਸੇ ਦੀ ਗੱਲ ਨਹੀਂ ਕਰਨੀ, ਜੋ ਕੁਝ ਚਾਹੀਦਾ ਉਹ ਗੁਰੂ ਸਾਹਿਬ ਦੀ ਸ਼ਹਾਦਤ ਲਈ।
Thank you.
ਮੈਂ ਸਮਝਦਾ ਮਾਨ ਸਾਹਿਬ ਤੋਂ ਸੱਚਾ ਸਿੱਖ ਕੋਈ ਹੋ ਨਹੀਂ ਸਕਦਾ। ਤੇ ਨਾਲ ਹੀ ਮੈਂ ਧੰਨਵਾਦ ਕਰਦਾ ਆਪਣੇ ਕੌਮੀ ਕਨਵੀਨਰ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਹਨੇ ਸਾਰੀ ਆਰਗੇਨਾਈਜੇਸ਼ਨ ਨੂੰ ਪਿਛਲੇ ਕਈ ਦਿਨਾਂ ਤੋਂ ਲਾ ਦਿੱਤਾ ਤੇ ਸਾਰੀ ਅੱਜ ਪੰਜਾਬ ਸਰਕਾਰ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਸਮਰਪਿਤ ਹੈ।
Moti.
ਧੰਨਵਾਦ ਮਾਨਯੋਗ ਸਪੀਕਰ ਸਾਹਿਬ।
Thank you.